ਮਿੱਤਰੋ, ਵੱਡੇ ਕੱਦ ਕਾਠ ਵਾਲੀ ਹਰਿਆਣੇ ਵਾਲੀ ਝੋਟੀ ਆਪਾਂ ਦੁੱਧੋਂ ਡਰਾਈ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਵੱਡਾ ਕੱਦ ਕਾਠ ਆ, ਪਿੱਠ ਪੁੜੇ ਦੀ ਚੰਗੀ ਆ ਤੇ 16-17 ਲੀਟਰ ਮਿੱਤਰੋ ਬਾਈ ਕਹਿੰਦਾ ਵੀ ਪਹਿਲੇ ਸੂਏ ਦਾ ਦੁੱਧ ਕੱਢਿਆ ਵਾ। 8 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਆ, ਤਸੱਲੀ ਆਪਦੀ ਤੁਸੀਂ ਕਰਵਾ ਸਕਦੇ ਹੋ। ਮੁੱਲ ਇਹਦਾ ਹੈਗਾ ਫੋਨ ਤੇ ਹੋਊਗਾ। ਤੇ ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਆ, ਜੇਕਰ ਕਿਸੇ ਭਰਾ ਨੇ ਮਿੱਤਰੋ ਬਰੀਡ ਤੇ ਕੰਮ ਕਰਨਾ, ਕਿਉਂਕਿ ਸੱਜਰ ਦਾ ਜੇ ਲਓਗੇ ਤਾਂ ਮਿੱਤਰੋ ਸੱਜਰ ਤੁਹਾਡੀ ਪਹੁੰਚ ਤੋਂ ਬਾਹਰ ਹੋ ਜਾਣੀ ਆ, ਕਿਉਂਕਿ 16-17 ਲੀਟਰ ਜਿਹੜਾ ਮਿੱਤਰੋ ਪਹਿਲੇ ਸੂਏ ਦੁੱਧ ਕੱਢਦਾ, ਦੂਜੇ ਸੂਏ 20 ਲੀਟਰ ਤੇ ਪਹੁੰਚ ਸਕਦਾ, ਪਰ ਆਪਾਂ 18-19 ਕਹਾਂਗੇ, 20 ਲੀਟਰ ਤੇ ਵੀ ਮਿੱਤਰੋ ਪਹੁੰਚ ਸਕਦੀ ਹੈ, ਕਿਉਂਕਿ 16-17 ਜਿਹੜਾ ਪਹਿਲੇ ਸੂਏ ਕੱਢਦਾ, ਕਿਉਂਕਿ ਇਹ ਵੀ ਆਪਣਾ ਜ਼ਿੰਦਗੀ ਦਾ ਮਿੱਤਰੋ ਤਜਰਬਾ ਹੈ। ਤੇ ਮੁੱਲ ਜਿਹੜਾ ਇਹਦਾ ਫੋਨ ਤੇ ਹੋਊਗਾ। ਫੋਨ ਹੈਗਾ ਜੀ 9779993524, 9779993524 ਬਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਪਿੰਡ ਆ ਜੀ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਅੰਮ੍ਰਿਤ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾਈ ਹੈ। ਸੋ ਵੱਡੇ ਕੱਦ ਕਾਠ ਵਾਲੀ ਹੈ, ਚੰਗੀ ਸਿਹਤ ਵਾਲੀ ਹੈ ਤੇ ਦੁੱਧੋਂ ਡਰਾਈ ਹੈ।